ਕ੍ਰਿਤੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਾਰ ਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੇ ਚੁੱਪੇ ਇਸ ਕਰਕੇ ਨਹੀਂ ਸੀਗੇ ਇਹ ਸਾਡੇ ਕੋਲ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ ਜਾਂ ਸਾਡੇ ਕੋਲ ਪਾਉਣ ਨੂੰ ਵੀਡੀਓ ਨਹੀਂ ਹੈਗੀਆਂ ਜਾਂ ਫੋਟੋਆਂ ਨਹੀਂ ਹੈਗੀਆਂ ਚੁੱਪੇ ਇਸ ਕਰਕੇ ਅਸੀਂ ਸਾਨੂੰ ਕਈ ਥਾਂ ਦੇ ਸਿੰਘਾਂ ਦੇ ਵੀ ਫੋਨ ਆਏ ਪਰਿਵਾਰਾਂ ਦੇ ਫੋਨ ਵੀ ਆਏ ਦੇ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ ਤੇ ਇਹਨੂੰ ਆਪਾਂ ਜ਼ਿਆਦਾ ਲਮਕਾਈਏ ਨਾ ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰਦੇ ਹੋ ਇਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ ਇੱਕ ਬੀਬੀ ਦੀ ਅਮਰਤ ਧਾਰੀ ਬੀਬੀ ਜੀ ਦੇ ਕੇਸ ਦੀ ਸਜਾਈ ਹੋਈ ਆ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰੇ ਆ ਪੇਜਾਂ ਦੇ ਤੇ ਪ੍ਰੈਸ ਚੈਨਲਾਂ ਤੇ ਉਹਦੇ ਲੋ ਉਹਦੇ ਲੋ ਇਲਜ਼ਾਮ ਲਾਏ ਜਾਂਦੇ ਲੱਖੇ ਬਾਬੇ ਤੇ ਵੀ ਇਹ ਨਹੀਂ ਉਥੇ ਆ ਕੁਝ ਕੀਤਾ ਉਹਨੇ ਮੱਛੀਆਂ ਖਾਧੀਆਂ ਇਦਾਂ ਉਹਦਾਂ ਗੱਲਾਂ ਬੱਤਾ ਹੋਈਆਂ ਤੇ ਬਕਾਇਦਾ ਬੀਬੀ ਨੇ ਮੇਰਾ ਨਾਮ ਲਿਆ ਵੀਡੀਓ ਦੇ ਵਿੱਚ ਵੀ ਅਮਰਤਪਾਲ ਸਿੰਘ ਮੇਰੇ ਤੱਕ ਪਹੁੰਚਦੀ ਕਰਨੀ ਚਾਹੁੰਦੀ ਵੀਡੀਓ ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ ਸਿਰਫ ਵੀਡੀਓ ਪਾ ਕੇ ਜਰੂਰ ਕਿਹਾ ਸੀ ਮੇਰੇ ਤੱਕ ਪਹੁੰਚ ਕੇ ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹ ਨਾ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ ਗੱਲ ਚਰਨ ਘਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਹੈ ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਹੈ ਫਿਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ ਹੁਣ ਆਉਂਦੀ ਹੈ ਗੱਲਬਾਤ ਇਹਨਾਂ ਦੀ ਪੰਜ ਤਰੀਕਾਲੇ ਕੱਠ ਤੇ ਜਿਹੜਾ ਅੱਜ ਕੱਠ ਹੋਇਆ ਹਾਲਾ ਕਿ ਅਸੀਂ ਵੀ ਉੱਥੇ ਨੇੜੇ ਤੜੇ ਸੀ ਪਹਿਲਾਂ ਤਾਂ ਰਾਤਾ ਸੀ ਕੱਠ ਦੇ ਵਿੱਚ ਜਾਣ ਦਾ ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਪਾਪਿਆ ਲੱਖਿਆ ਇਹ ਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਮੇ ਤੁਹਾਡੇ ਕੋ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ ਇਹ ਭੁੱਲ ਜਾਓ ਤੁਸੀਂ ਮੈਂ ਜੋ ਗੱਲ ਵੀ ਕੀਤੀ ਹੈ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਹੈ ਤੇ ਮੈਨੂੰ ਮੌਤ ਮੂਤ ਦਾ ਡਰ ਨਹੀਂ ਹੈ ਕਿ ਵੀ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਵੀ ਮਹਿਰੋਂ ਵਾਲਾ ਸਾਡੇ ਸਾਹਮਣੇ ਆ ਕੇ ਟੈਗ ਨਹੀਂ ਸਕਦਾ ਮੈਂ ਤਾਂ ਤੁਹਾਨੂੰ ਪੁੱਛਦਾ ਵੀ ਲੱਖਿਆ ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮਹਿਰੋਂ ਵਾਲਾ ਨੂੰ ਕਹਦੇ ਭਾਂ ਭਜਦਿਆਂ ਵਾਹਣ ਇੱਕੋ ਜਿਹੇ ਹੁੰਦੇ ਆ ਤੇ ਫਿਰ ਆ ਆਪਣੇ ਵਾੜ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲੇ ਬਈ ਵਾੜ ਇੱਕੋ ਜਿਹਾ ਹੋ ਸਕਦਾ ਤੈਨੂੰ ਕਿਹਾ ਸੀ ਨਾ ਨਸਲ ਦਾ ਫਰਕ ਆ ਆ ਵੇਖ ਲੈ ਮੈਂ ਤਾਂ ਕੱਲਾ ਹੀ ਸੀਗਾ ਕੱਲਾ ਹੈਗਾ ਕੱਲਾ ਹੀ ਰਹੂੰਗਾ ਤੇ ਆ ਤੂੰ ਦੂਜੇ ਵਿੱਚ ਕਿਉਂ ਵਾੜ ਲੇ ਨਾਲੇ ਪੁਲਿਸ ਵਾੜ ਲਈ ਵਿੱਚ ਹੁਣ ਪੁਲਿਸ ਨੂੰ ਕਹਿਤਾ ਵੀ ਇਹਦੇ ਤੇ ਕਾਰਵਾਈ ਕਰੋ ਉਹ ਵਿੱਚ ਬਾਬਾ ਬਲਜੀਤ ਸਿੰਘ ਵੀ ਬੋਲੀ ਜਾਂਦਾ ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤਾ ਨਹੀਂ ਕੀ ਨਕੇਲ ਪਾ ਕੇ ਜਾਂ ਤੈਨੂੰ ਬੰਨ ਕੇ ਲਿਆਂਦਾ ਸੀ ਅਸੀਂ ਆਪਦੀ ਕਾਰਵਾਈ ਕਰਾਂਗੇ ਬਾਬਾ ਬਲਜੀਤ ਸਿੰਘ ਜੀ ਆਪਣਾ ਇਹ ਮਸਲਾ ਨਹੀਂ ਹੈਗਾ ਆਪਣਾ ਸਿਸਟਮ ਨਹੀਂ ਹੈ ਇਹ ਜੇ ਬਹੁਤ ਹੀ ਏਦਾਂ ਦੀ ਕੋਈ ਗੱਲਬਾਤ ਹੈ ਦੇਖੋ ਮੇਰਾ ਇਹਨਾਂ ਦਾ ਚੱਲ ਰਿਹਾ ਵਾ ਮੈਨੂੰ ਇੱਧਰ ਹੀ ਰਹਿਣ ਦੋ ਜੇ ਏਦਾਂ ਦੀ ਗੱਲਬਾਤ ਹੈ ਤੁਸੀਂ ਵੀਡੀਓ ਪਾ ਕੇ ਨਾਨਕ ਸਰ ਦੇ ਤੇ ਤੁਸੀਂ ਇਹ ਗੱਲਬਾਤ ਕਹਿ ਦਿਓ ਵੀ ਪ੍ਰਸ਼ਾਸਨ ਇਸ ਚੱਕਰ ਤੋਂ ਬਾਹਰ ਹੋ ਜੇ ਵੀ ਅਸੀਂ ਮੈਰੋ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚੱਲੂਗਾ ਆਪਣਾ ਫਿਰ ਵੇਖਾਂਗੇ ਕਿਹੜੇ ਭਾਵੇਂ ਖਦੀ ਆ ਇਹ ਗੱਲਾਂ ਕਹਿਣੀਆਂ ਬਹੁਤ ਸੁਖੀਆਂ ਬਾਬਾ ਜੀ ਸਟੇਜਾਂ ਤੋਂ ਵੀ ਬੰਨ ਕੇ ਲੈ ਜਾਾਂਗੇ ਸੰਗਲਾ ਲਾ ਕੇ ਇੱਥੇ ਲਿਆਵਾਂਗੇ ਇਹਨਾਂ ਤੋਂ ਮਾਫੀ ਮਗਾਵਾਂਗੇ ਇਹ ਇਹ ਨਹੀਂ ਹੋ ਸਕਦਾ ਕਦੇ ਜ਼ਿੰਦਗੀ ਦੇ ਵਿੱਚ ਵੀ ਮੈਥੋਂ ਜ਼ਿੰਦਗੀ 'ਚ ਗਲਤੀ ਹੋਈ ਮੈਂ ਸੰਗਤ ਤੋਂ ਮਾਫੀ ਜ਼ਰੂਰ ਮੰਗ ਸਕਦਾ ਤੇ ਜੇ ਤੁਸੀਂ ਕਹਿੰਦੇ ਤੁਸੀਂ ਮੈਨੂੰ ਸੰਗਲ ਸੰਗਲ ਨਾਲ ਬੰਨ ਕੇ ਲੈ ਜਾਓਗੇ ਤੇ ਨਾਨ ਸਰਿਆਂ ਦੇ ਪੈਰਾਂ 'ਚ ਸੈੱਡ ਦੋਗੇ ਇਹ ਕੋਈ ਹੋਰ ਜਣ ਜਣ ਦੀ ਗੱਲਬਾਤ ਆ ਖੂਖਤੀ ਹੋਣੀ ਉਹ ਵੀ ਸੁਪਨੇ ਦੇ ਵਿੱਚ ਤੁਸੀਂ ਇਹ ਨਹੀਂ ਹੋ ਸਕਦੀ ਮਾਰ ਸਕਦੇ ਤੁਸੀਂ ਮੈਨੂੰ ਮਾਰ ਸਕਦੇ ਆ ਹੋਰ ਤੁਸੀਂ ਬੰਨ ਕੇ ਲੈ ਜਾਓਗੇ ਤੁਸੀਂ ਮੇਰੇ ਤੋਂ ਮਾਫੀ ਮਿਲਵਾ ਲੋਗੇ ਤੁਸੀਂ ਤਾਂ ਮੈਨੂੰ ਐਂ ਚੇਂਜ ਕਰਕੇ ਵੱਡ ਵੀ ਤਾਂ ਨਾ ਤੇ ਤਾਂ ਵੀ ਮੇਰੇ ਕੇ ਰੋਮ ਦੇ ਵਿੱਚ ਮਾਫੀ ਦੀ ਆਵਾਜ਼ ਨਹੀਂ ਆਉਣੀ ਇਹਨਾਂ ਦੇ ਪ੍ਰਤੀ ਉਹ ਤਾਂ ਮੈਂ ਸੰਗਤ ਕਰਕੇ ਚੁੱਪ ਹੋ ਗਿਆ ਵੀ ਗੁਰੂ ਘਰਾਂ ਦੀ ਤੇ ਸਿੱਖਾਂ ਦੀ ਨਿੰਦਿਆ ਹੁੰਦੀ ਹੈ ਵੀ ਜਦੋਂ ਅਸੀਂ ਸਿੰਘਾਂ ਨੇ ਸਾਨੂੰ ਬੱਚਿਆਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ ਤੇ ਵੈਸੇ ਧਾਰਮਿਕ ਤੌਰ ਤੇ ਤੁਹਾਨੂੰ ਦੱਸ ਦਿੱਤਾ ਵੀ ਇਹਨਾਂ ਦੇ ਉੱਥੇ ਸਥਾਨਾਂ ਤੇ ਇੱਕ ਕਰਮ ਹੋਇਆ ਤੇ ਕਸੂਰਵਾਰਾਂ ਤੇ ਇਹਨਾਂ ਤੇ ਕਾਰਵਾਈ ਕਰਨੀ ਹੈ ਤੇ ਉਹ ਅਸੀਂ ਕਰਾਂਗੇ ਜ਼ਰੂਰ ਕਿੰਨੀਆਂ ਪ੍ਰਭਾਸ਼ਾ ਦਿੱਤੀਆਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਚਾਰ ਬੀਬੀਆਂ ਸਾਹਮਣੇ ਆਈਆਂ ਵਿੱਦ ਪ੍ਰੂਫ ਦਿੱਤੇ ਆ ਜਸੀ ਨੇ ਉਹ 8 ਸਾਲ ਦੇ ਬੱਚੇ ਨਾਲ ਕਰਮ ਕੀਤਾ ਵਾ ਕਮਰੇ ਦੇ ਵਿੱਚ ਬਾੜ ਕੇ ਵਿੱਦ ਪ੍ਰੂਫ ਵੀਡੀਓ ਪਈ ਆ ਫਿਰ ਕਿੰਨੇ ਬੱਚੇ ਜਸੀ ਵਾਲੇ ਕੇਸ 'ਚ ਸਾਹਮਣੇ ਆਏ ਆ ਫੇਰ ਇੱਕ ਬੀਬੀ ਆ ਜਿਹੜੀ ਹੋਰ ਸਿੰਘਾਂ ਨੇ ਉਥੇ ਜਗਰਾਵ ਮੋਰਚਾ ਲਾ ਕੇ ਪਰਚਾ ਦਰਜ ਕਰਾਇਆ ਸੀ ਉਹਨਾਂ ਦੇ ਪਰਿਵਾਰ ਦੀ ਰੈਕੀ ਕਰਵਾਈ ਹੈ ਤੁਸੀਂ ਨਾਨਕ ਸਰਿਆਂ ਨੇ ਮਾਰਨ ਵਾਸਤੇ ਫੇਰ ਇੱਕ ਹੋਰ ਬੱਚਾ ਸਾਹਮਣੇ ਆਇਆ ਸੀ ਇੱਕ ਬੰਦੇ ਨੇ ਸਾਨੂੰ ਛੋਡੇ ਬਾਰੇ ਗੱਲਬਾਤ ਕੀਤੀ ਤਾਂ ਛੋਟੀਆਂ ਗੱਡੀਆਂ ਸ਼ਾਮ ਨੂੰ ਉਹਨਾਂ ਦੇ ਘਰ ਮੂਰੇ ਖੜਗੀਆਂ ਸੀਗੀਆਂ ਵੀ ਆਹ ਤਾਂ ਪਾ ਲਿਆ ਨਹੀਂ ਥਿਹਾਣਾ ਜੇ ਮੈਂ ਰੋਹਣੇ ਨੂੰ ਕੋਈ ਗੱਲ ਦੱਸੀ ਮੈਂ ਤਿੰਨਾ ਮੁਖੀਆਂ ਦਾ ਵੇਰਵਾ ਦਿੱਤਾ ਸੀ ਤਿੰਨਾ ਮੁਖੀਆਂ ਤੇ ਇਲਜ਼ਾਮ ਨਹੀਂ ਸੀ ਲਾਇਆ ਘਾਲੇ ਤੇ ਲਾਇਆ ਘਾਲਾ ਨਸ਼ਾ ਵੇਚਦਾ ਸੀ ਘਾਲੇ ਦੇ ਉੱਤੇ ਸਰਾਂ ਦੇ ਵਿੱਚੋਂ ਘਾਲੇ ਦਾ ਸਗਾ ਭਾਣ ਜਾ ਰਵੇਸ਼ ਜਿਹੜਾ ਉਹ ਫੜਿਆ ਗਿਆ ਸੀਗਾ ਰਾਨੂੰ ਵਾਲੇ ਸਰਪੰਚ ਦੇ ਨਾਲ ਤੁਸੀਂ ਮੈਂ ਮੈਂ ਇਲਜ਼ਾਮ ਕਿਹਦੇ ਤੇ ਲਾਤੇ ਮੈਂ ਤਾਂ ਤੁਹਾਡੇ ਸਿਸਟਮ ਤੇ ਲਾਏ ਆ ਤੇ ਉਹ ਇਲਜ਼ਾਮ ਥੋੜੀ ਉਹ ਤਾਂ ਹਕੀਕਤਾਂ ਸੱਚੀਆਂ ਵਾ ਤੁਸੀਂ ਬੀਬੀ ਤੇ ਕਾਰਵਾਈ ਕਰਨੀ ਕਰੋ ਉਹਨੇ ਇਲਜ਼ਾਮ ਲਾਇਆ ਉਹ ਸੱਚੀ ਝੂਠੀ ਹੋਊਗੀ ਭਾਈ ਉਹ ਜਾਣੇ ਤੁਸੀਂ ਜਾਣੇ ਤੁਹਾਡਾ ਕੰਮ ਜਾਣੇ ਉਹਨੇ ਦਾ ਮੇਰਾ ਨਾਮ ਲਿਆ ਮੈਂ ਚਲੋ ਇਹ ਕਹਤਾ ਮੇਰੇ ਤੱਕ ਪਹੁੰਚ ਗਈ ਮੇਰਾ ਉਹਦੇ ਬਾਰੇ ਸਵਾਲ ਹੀ ਨਹੀਂ ਖੜਾ ਕੀਤਾ ਤੁਹਾਡੇ ਕੋਲੇ ਬਾਬਾ ਜੀ ਤੇ ਤੁਸੀਂ ਤੁਹਾਨੂੰ ਇਹ ਹੁਣ ਸੰਗ ਤੁਨੂੰ ਮੈਂ ਕੁਝ ਗੱਲਾਂ ਕਹਿਣਗਾ ਪੰਜਾਬ ਦੇ ਵਿੱਚ ਇਹਨਾਂ 24 ਸਾਲਾਂ ਦੇ ਵਿੱਚ ਘੱਟੋ-ਘੱਟ 300 ਤੋਂ ਵੱਧ ਬੇਅਦਬੀ ਹੋ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹ ਬੇਅਦਬੀ ਅੱਗਾਂ ਵੀ ਲਾਈਆਂ ਜਾਂਦੀਆਂ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਵੀ ਸਿੱਟਿਆ ਗਿਆ ਨਾਲੀਆਂ 'ਚ ਵੀ ਸਿੱਟਿਆ ਗਿਆ ਰੂੜੀਆਂ 'ਚ ਵੀ ਦੱਬਿਆ ਗਿਆ ਬਲੇਟ ਮਾਰ ਕੇ ਅੰਗ ਪਾੜੇ ਗਏ ਪੈਨ ਮਾਰ ਕੇ ਖਰਾਬ ਕੀਤੇ ਗਏ ਗੁਰੂ ਗ੍ਰੰਥ ਸਾਹਿਬ ਨੂੰ ਲੱਤਾਂ ਮਾਰੀਆਂ ਗਈਆਂ ਪਰ ਸੰਤ ਸਮਾਜ ਇਕੱਠਾ ਨਹੀਂ ਹੋਇਆ ਸੰਤ ਸਮਾਜ ਨੇ ਕਾਲ ਨਹੀਂ ਕੀਤੀ ਇਕੱਠੇ ਹੋ ਜੋ ਸੰਤ ਸਮਾਜ ਦੀ ਸਟੇਜ ਦਿਖਾਓ ਮੈਨੂੰ ਕਿਹੜੀ ਹੈ 24 ਸਾਲਾਂ ਦੇ ਵਿੱਚ ਇਹਨਾਂ ਦੀ ਇਹ ਸਾਰੇ ਇਕੱਠੇ ਹੋਏ ਹੋਣ। ਉਦੋਂ ਤਾਂ ਤੁਸੀਂ ਕਿਹਾ ਨਹੀਂ ਬਾਬਾ ਬਲਬੀਰ ਸਿੰਘ ਜੀ ਬੇਅਦਬੀ ਕਰਨ ਵਾਲੇ ਦੇ ਨੱਕ ਚਨ ਕੇਲ ਪਾਰ ਕੇ ਬੰਨ ਕੇ ਕਾਲ ਤੱਕ ਸਿਰ ਤੇ ਲਿਆਵਾਂਗੇ। ਤੇ ਉਹ ਜਿੰਨੀ ਕਿ ਸਾਨੂੰ ਸੂਝ-ਬੂਝ ਸੀ ਆਸ਼ਿਆ ਸਤਾ ਸਾਲਾਂ ਚ ਆਪਾਂ ਤਾਂ ਵੰਗਾ ਰਿਆ। ਦੱਸੋ ਅੱਜ ਜਦੋਂ ਆ ਪਿੱਛੇ ਮਹੀਨਾ ਪਹਿਲੋਂ ਗੁਰਪੁਰਬ ਤੇ ਉਹ ਮਹਾਰਾਸ਼ਟਰ ਵਾਲੀ ਸਾਈਡ ਜਦੋਂ ਨਕਲੀ ਇੱਕ ਬੀਬੀ ਗੁਰਨਾਣਕ ਦੇਵ ਜੀ ਮਹਾਰਾਜ ਦਾ ਰੂਪ ਧਾਰਨ ਕਰਕੇ ਉਹ ਨਾਟਕ ਕਰਦੀ ਆ। ਤੇ ਗੁਰਨਾਨਕ ਨਦੀ ਪੂਜਾ ਕਰਨ ਵਾਲੇ ਸਾਰੇ ਨਾਨਕ ਸਰੀਆਂ ਨੂੰ ਤੇ ਵਿੱਚੇ ਬਾਬਾ ਜੀ ਤੁਸੀਂ ਉਹ ਤਾਂ ਤੁਸੀਂ ਕਹਿ ਨਹੀਂ ਅਸੀਂ ਬੀਬੀ ਨੂੰ ਤੇ ਨਾਲ ਉਹ ਤਿਆਰ ਕਰਨ ਵਾਲਿਆਂ ਨੂੰ ਨੱਕ ਚ ਨਗੇੜ ਪਾ ਕੇ ਲੈ ਆਵਾਂਗੇ ਉਦੋਂ ਕਿੱਥੇ ਸੀ ਸੰਤ ਸਮਾਜ ਸਾਰਾ ਗੁਰਨਾਨਕ ਦੇ ਮਹਾਰਾਜ ਦੀਆਂ ਫੋਟੋ ਜਿਹੜੀਆਂ ਤੁਸੀਂ ਉੱਥੇ ਪੂਜਦੇ ਆ ਉਹਨਾਂ ਫੋਟੋਆਂ ਦੇ ਪ੍ਰਿੰਟ ਕੱਢ ਕੇ ਸ਼ਰਾਰਤੀਆਂ ਸਾਰਾ ਵੱਲੋਂ ਟਾਇਲਟ ਵਿੱਚ ਪਾ ਕੇ 플ਸ਼ ਕਰ ਦਿੱਤੇ ਗਏ ਆ ਉਦੋਂ ਤੁਹਾਡਾ ਸੰਤ ਸਮਾਜ ਕਿੱਥੇ ਸੀਗਾ ਉਦੋਂ ਤਾਂ ਬਾਬਾ ਬਲੀ ਸਿੰਘ ਤੂੰ ਕਹਿ ਨਹੀਂ ਮੈਂ ਸੰਗਲ ਨਾਲ ਬੰਨ ਕੇ ਲਿਆ ਕੇ ਨਾਨਕ ਸਰੀਆਂ ਦੇ ਪੈਰਾ ਚ ਸੈੱਡ ਦੂੰਗਾ ਤਿੰਨ ਸਾਲ ਪਹਿਲਾਂ ਲੁਧਿਆਣੇ ਦਾ ਇੱਕ ਫਿਰਕੂ Hindu ਅਨੈਲ ਅਰੋੜਾ ਜਿਨੇ ਇਹ ਗੱਲ ਆਖੀ ਸੀ ਸੰਗਤ ਜੀ ਧਿਆਨ ਨਾਲ ਸੁਣਿਓ ਅਨੈਲ ਅਰੋੜੇ ਨੇ ਇਹ ਗੱਲ ਆਖੀ ਸੀ ਵੀ ਗੁਰੂ ਨਾਨਕ ਦੇਵ ਦੇ ਮਾਤਾ ਪਿਤਾ ਮਾਤਾ ਕਾਲੂ ਜੀ ਤੇ ਤ੍ਰਿਪਤਾ ਦੇਵੀ ਜੇ ਵਿਆਹ ਤੋਂ ਵਿਆਹ ਤੋਂ ਬਾਅਦ ਤੇ ਉਹ ਨਾ ਸੋਇਆ ਸੌ ਜਾਇਆ ਕਰਦੇ ਹਜੇ ਗੱਲ ਤਾਂ ਉਹਨੇ ਹੋਰ ਆਕੀ ਸੀ ਕਹਿਣੀ ਮੇਰਾ ਜਮੀਰ ਆਤਮਾ ਉਹ ਪ੍ਰਵਾਨ ਨਹੀਂ ਕਰ ਰਹੀ ਕਿ ਮੈਂ ਉਹ ਗੱਲ ਆਪਦੇ ਮੂੰਹੋਂ ਰਿਪੀਟ ਕਰਾਂ ਉਹ ਕਹਿੰਦੇ ਵੀ ਜੇ ਇਹਨਾਂ ਦੇ ਸਰੀਰਕ ਸਮਾਨ ਦਾ ਨਾ ਬਣਦੇ ਤੇ ਸਿੱਖ ਪੈਦਾ ਨਹੀਂ ਸੀ ਹੋਣੇ ਸੀ ਉਹ 50 ਕਿਲੋਮੀਟਰ ਜਗਰਾਓ ਤੋਂ ਲੁਧਿਆਣਾ ਪੈਂਦਾਗਾ ਤੇ ਕਿਸੇ ਇੱਕ ਨਾਨਕ ਸਰਗੇ ਦੇ ਮੂੰਹੋਂ ਜ਼ੁਬਾਨੋਂ ਇਹ ਗੱਲਬਾਤ ਨਿਕਲ ਗਈ ਹੋਗੀ ਵੀ ਸੰਤ ਸਮਾਜ ਇਕੱਠਾ ਕਰਕੇ ਬਲਬੀਰ ਸਿੰਘ ਨੂੰ ਸਦਗੇ ਤੇ ਨੈਲ ਰੋਡ ਨੂੰ ਲਿਆ ਕੇ ਨਾਨਕ ਸਰਿਆਂ ਦੀ ਬੁੱਕਲ 'ਚ ਸੈੜ ਦੂਗਾ ਅੱਜ ਵੀ ਫਤੇਨਾਮਾ ਦੇ ਵਿੱਚ ਨੋਟਸ਼ਾਪ ਪ੍ਰੈਸ ਨੋਟ ਛਪਿਆ ਹੋਇਆ ਫਤਿਹਨਾਮੇ ਦੇ ਵਿੱਚ ਵੀ ਦਾਸ ਦੀ ਫੋਟੋ ਲੱਗੀ ਅਤੇ ਮੇਰਾ ਉੱਥੇ ਸਟੇਟਮੈਂਟ ਕੀ ਸੀ ਮੈਂ ਵੰਗਾ ਰਿਹਾ ਸੀ ਗਵਰਨਮੈਂਟ ਤੇ ਪੁਲਿਸ ਨੂੰ ਵੀ ਜੇ ਨੈਲਰ ਰੋੜਾ 2-3 ਦਿਨਾਂ ਦੇ ਵਿੱਚ ਨਾ ਫੜਿਆ ਗਿਆ ਤੇ ਅਸੀਂ ਇਹਦੇ ਪਿੱਛੇ ਪਏਵੇਂ ਆ ਜੇ ਸਾਡੇ ਹੱਥਾਂ ਗਏ ਤੇ ਨੈਲਰ ਰੋੜੇ ਨੂੰ ਮਾਰਨਾ ਨਹੀਂ ਤੇ ਜੀ ਵੱਡ ਕੇ ਦਾਸ ਦੇ ਚ ਪੇਸ਼ ਹੋਵਾਂਗੇ ਵੀ ਅਸੀਂ ਸਿੱਖਾਂ ਤੇ ਸਾਡੇ ਪਹਿਲੀ ਪਾਤਸ਼ਾਹੀ ਦੇ ਵਿਰੋਧ ਦੇ ਨੇ ਆ ਬਿਆਨਬਾਜ਼ੀ ਕੀਤੀ ਸੀ ਤੇ ਅਸੀਂ ਇਹਦੀ ਜੀ ਵੱਡੀ ਆ ਉਦੋਂ ਤੁਸੀਂ ਨੀ ਸਮਾਜ ਸੱਤ ਸਮਾਜ ਇਕੱਠਾ ਕੀਤਾ 3 ਦਿਨ ਪਹਿਲਾਂ ਅੱਜ ਤੋਂ ਆ 2-3 ਦਿਨ ਪਹਿਲਾਂ ਸਾਰਾ ਪੰਜਾਬ ਪੱਬਾ ਭਾਰ ਸੀ ਗੰਦੇ ਪਾਣੀ ਨੂੰ ਲੈ ਕੇ ਕਾਲੇ ਪਾਣੀ ਨੂੰ ਲੈ ਕੇ ਮੋਰਚਾ ਲੱਗਾ ਸੀ ਲੁਧਿਆਣੇ ਕਿੰਨੀਆਂ ਸਿੱਖਾਂ ਦੀਆਂ ਦਸਤਾਰਾਂ ਲਈਆਂ ਉਹ ਭਈਆਂ ਨੇ ਸਿੱਖਾਂ ਨੂੰ ਬੰਗਾਰਤਾ 50 ਦੀ ਧਰਤੀ ਤੱਕ 50 ਕਿਲੋਮੀਟਰ ਪੈਂਦਾ ਨਾਨਕਸਰ ਤੇ 800 100 88 ਠਾ ਠਾ ਦੀਆਂ ਗੱਲਬਾਤ ਕਰਦੇ ਆ ਤੁਸੀਂ ਤੇ ਸੰਤ ਸਮਾਜ ਨੂੰ ਵਾ ਤੁਸੀਂ ਅਪੀਲ ਨਹੀਂ ਕੀਤੀ ਕਿ ਵੀ ਅੱਜ ਸੰਤ ਸਮਾਜ ਇਕੱਠਾ ਹੋ ਜੇ ਵੀ ਕੈਂਸਰ ਹੁੰਦਾ ਬੱਚਿਆਂ ਨੂੰ ਸੰਗਤਾਂ ਨੂੰ ਵੀ ਸੰਗਤ ਸਾਡੀ ਹੈਗੀ ਤੇ ਆਪਾਂ ਉਹਨਾਂ ਨੂੰ ਬਚਾਲ ਗਏ ਸੰਤ ਸਮਾਜ ਇਕੱਠਾ ਨਹੀਂ ਕੀਤਾ ਸੰਘਤ ਜੀ ਜੇ ਅੰਕੜੇ ਕੱਢਣੇ ਹੁਣ ਪਿੰਡਾਂ ਦੇ ਹਿਸਾਬ ਨਾਲ ਨਹੀਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਵੇਖਗੇ ਤੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਰੋਜ਼ ਇੱਕ ਰੇਪ ਹੁੰਦਾ ਰੇਸ਼ੋ ਆ ਤੇ ਇੱਕ ਮੌਤ ਹੁੰਦੀ ਚਿੱਟੇ ਨਾ ਨੌਜਵਾਨਾਂ ਦੀ ਤੇ ਸੰਤਾਂ ਲਈ ਤਾਂ ਸੰਘਤ ਹੁੰਦੀ ਆ ਸੰਤ ਜੀ ਸਾਰਾ ਪੰਜਾਬ ਤੁਹਾਡੇ ਬੱਚੇ ਆ ਤੇ ਤੁਸੀਂ ਕਦੇ ਸੰਤ ਸਮਾਜ ਦਾ ਇਕੱਠ ਨਹੀਂ ਕੀਤਾ ਕਦੇ ਬਾਬਾ ਬਲਦੀਰ ਸਿੰਘ ਤੂੰ ਕਹਾਂ ਨਹੀਂਦਾ ਵੀ ਨਸ਼ਾ ਵੇਚਣ ਵਾਲੇ ਨੂੰ ਰੇਪ ਕਰਨ ਵਾਲੇ ਨੂੰ ਬੰਨ ਕੇ ਲਿਆ ਕੇ ਅਸੀਂ ਇੱਥੇ ਸੈੱਟ ਲੈਨੇ ਆ ਵੀ ਜਿਵੇਂ ਵੀ ਦੂਜੇ ਵਢੇਰਿਆਂ ਨੇ ਸਾਡੇਾਂ ਨੇ ਸਜ਼ਾ ਦਿੱਤੀ ਸੀਗੀ ਤੁਹਾਨੂੰ ਇਹ ਸਾਧੂ ਇਹ ਚੰਗੇ ਹੋ ਗਏ ਜਿਨ੍ਹਾਂ ਦੇ ਉੱਤੇ ਦੋਸ਼ ਲਾ ਕੇ ਨਾਲੇ ਬੀਬੀ ਵੱਲੋਂ ਲੱਗੇ ਆ ਮੇਰੇ ਵੱਲੋਂ ਨਹੀਂ ਲਾਇ ਲੂਏਗੇ ਕਹ ਕੇ ਮੈਂ ਤਾਂ ਇਹਨਾਂ ਦੇ ਸਿਸਟਮ ਤੇ ਲਾਇਆ ਵੀ ਤੁਹਾਡੇ ਸਿਸਟਮ 'ਚ ਇਹ ਹੋਇਆ ਤੇ ਵਿੱਦ ਪ੍ਰੂਫ ਲਾਏ ਜਾਂ ਬੱਚਿਆਂ ਨੇ ਗਵਾਹਾਂ ਦਿੱਤੀਆਂ ਤਾਂ ਲਾਏ ਆ ਉਹ ਪੰਜਾਬ ਦੇ ਵਿੱਚ ਰੋਜ਼ ਰੇਪ ਹੋ ਰਹੇ ਆ ਤੀਜੇ ਦਿਨ ਬੇਅਦਬੀ ਹੋ ਰਹੀ ਆ ਦੂਜੇ ਦਿਨ ਇੱਕ ਦਿਨ ਛੱਡ ਕੇ ਰੇਪ ਹੋ ਰਹੇ ਆ ਕੁੜੀਆਂ ਸੇਫ ਨਹੀਂ ਹੈਗੀਆਂ 80% ਕੁੜੀਆਂ ਗਈਆਂ ਹੋਈਆਂ ਨੂੰ ਧੋਖੇ ਦੇ ਕੇ ਨੌਜਵਾਨਾਂ ਨੇ ਬਾਹਰ ਉੱਠ ਗਏ ਤੇ ਉਹ ਆਪਦੇ ਪੇਕੇ ਪਿੰਡ ਦੁਖੀ ਬੈਠੀਆਂ ਬਿਨਾਂ ਤਲਾਕਾ ਦੇ ਵਿੱਚ ਤੁਸੀਂ ਕਿਸੇ ਨੇ ਕਿਹਾ ਨਹੀਂ ਅਸੀਂ ਉਹਨਾਂ ਨੂੰ ਨਕੇਲ ਪਾ ਕੇ ਲੈ ਆਈਏ ਮਹਿਰੋਂ ਵਾਲੇ ਸਾਨੂੰ ਚੇਤੇ ਆ ਗਿਆ ਕੱਲਾ ਵੀ ਉਹ ਦੁਖੀ ਆ ਵੀ ਪੰਥ ਦਾ ਉਹਨੇ ਇਹਨਾਂ ਤੇ ਦੋਸ਼ ਲਾਤੇ ਬਹੁਤ ਮਾੜੀ ਗੱਲ ਆ ਸੰਗ ਤੇ ਇਹ ਵਿਚਾਰੇ ਵੀ ਇਹ ਮੇਰੇ ਦੁਸ਼ਮਣ ਨਹੀਂ ਹੈ ਮੈਂ ਮੈਂ ਤਾਂ ਇਹਨਾਂ ਨੂੰ ਆਪਦੇ ਮਗਰ ਲਾ ਲਿਆ ਇਹ ਤਾਂ ਦੋ ਸਿਮਣ ਥੋਡੇ ਆ ਪੰਜਾਬ ਦੇ ਆ ਮੜਾ ਮੋਟਾ ਸੋਚੋ ਵੀ ਬੰਦੀ ਸਿੰਘਾਂ ਨੂੰ ਕਿੰਨਾ ਟਾਈਮ ਹੋ ਗਿਆ ਬੰਦੀ ਹੋਇਆਂ ਨੂੰ ਆ ਦਿਬੜੂ ਗੜ੍ਹ ਦੇ ਵਿੱਚ ਜਿਹੜੇ ਬੰਦ ਬੈਠੇ ਆ ਉਹ ਥੋਡੇ ਹੀ ਆ ਆਪਣੇ ਪੰਜਾਬ ਦੇ ਧੀਆਂ ਪੁੱਤ ਆਪਣੇ ਭਰਾ ਹੀ ਆ ਸੰਤ ਸਮਾਜ ਨੇ ਇਕੱਠਾ ਕੀਤਾ ਬਈ ਸਰਕਾਰ ਨੂੰ ਵੰਗਾ ਰਿਆ ਨਹੀਂ ਹੈਗਾ ਇੱਥੇ ਮੇਰੇ ਭਰਾਵੋ ਤੁਸੀਂ ਕੰਪਲੇਂਟ ਪੇਪਰ ਜਾ ਕੇ ਚਾਕੇ ਪੁਲਿਸ ਅਫਸਰ ਨੂੰ ਬੜਾਤਾ ਵੀ ਕਿੰਨੇ ਦਿਨਾਂ ਚ ਕਾਰਵਾਈ ਕਰੋਗੇ ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਇਹਨਾਂ ਨੇ ਕੰਪਲੇਂਟ ਦਿੱਤੀ ਹੈ ਤੁਸੀਂ ਮੇਰੇ ਤੇ ਐਫ ਆਈ ਆਰ ਦਰਜ ਕਰ ਦਿਓ ਕੋਈ ਚੱਕਰ ਨਹੀਂ ਹੈਗਾ ਮੈਂ ਇੱਕ ਗੱਲ ਦੱਸ ਦੇਵਾਂ ਵੀ ਮੈਂ 31 ਅਗਸਤ ਜਿੱਦੇ ਦਾ ਚਰਨ ਘਾਟਾ ਨਾਲ ਸਾਥ ਕੁੱਟਿਆ ਉਦੋਂ ਦਾ ਮੈਂ ਘਰੇ ਨਹੀਂ ਗਿਆ ਗਿਆ ਉਦੋਂ ਦਾ ਮੈਂ ਘਰੇ ਨਹੀਂ ਗਿਆ ਮੈਂ ਮੈਨੂੰ ਜਦੋਂ ਇਹਨਾਂ ਬਾਰੇ ਪਤਾ ਲੱਗਾ ਠੀਕ ਆ ਤੁਸੀਂ ਕਮਾਲ ਕਰੀ ਜਾਂਦੇ ਆ ਤੁਸੀਂ ਉੱਥੇ ਸਟੇਜ ਸਜਾਲੀ ਤੁਸੀਂ ਸੰਤ ਸਮਾਜ ਇਕੱਠਾ ਕਰ ਲਿਆ ਵੀ ਸਾਡੇ ਤੇ ਦੋਸ਼ ਲਾ ਕੇ ਉਹ ਦੋਸ਼ ਸੱਚੇ ਆ ਅਖਬਾਰਾਂ ਦੀਆਂ ਖਬਰਾਂ ਚ ਉਹ ਕਟੰਗੀਆਂ ਪਈਆਂ ਸਾਡੇ ਕੋਲੇ ਕੀ ਕੁਛ ਹੋਇਆ ਉੱਥੇ ਉਹਦੀ ਤਾਂ ਤੁਸੀਂ ਗੱਲਬਾਤ ਨਹੀਂ ਕਰਦੇਗੇ ਮੈਨੂੰ ਫੜਨ ਦੇ ਤੌਰ ਪਿਆ ਤੇ ਉਤੋਂ ਕਹਿੰਦਾ ਜੇ ਗੌਰਮੈਂਟ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਮਹਰੋ ਵਾਲੇ ਤੇ ਫਿਰ ਕਾਰਵਾਈ ਸੰਘਾ ਨੂੰ ਕਰਨੀ ਆਉਂਦੀ ਆ ਤੁਸੀਂ ਆਪਦੇ ਸੰਘਾ ਤੋਂ ਕਾਰਵਾਈ ਕਰਾ ਲਓ ਤੁਸੀਂ ਆਪਦੇ ਸੰਘਾ ਨੂੰ ਕਰਾ ਲਓ ਸੰਘਾ ਤੋਂ ਕਰਾ ਲਓ ਇੰਨਾ ਤਤਾਮ ਚਾਹਮਾ ਤੁਹਾਡੇ ਕੋਲੇ ਸੰਘਾ ਤੋਂ ਕਾਰਵਾਈ ਕਰਾ ਲਓ ਤੇ ਸਿੰਘਾਂ ਨੂੰ ਮੈਂ ਕਹਿਣਾ ਚਾਹੁੰਨਾ ਮੇਰਾ ਛੋਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਜਿਹਨੇ ਚੜ ਕੇ ਆਉਣਾ ਮੇਰੇ ਤੇ ਤਾਂ ਹਸਾਬ ਕਿਤਾਬ ਜਾਂ ਲਾ ਕੇ ਆਇਓ ਪੀਏ ਨਕਲ ਦੱਸਿਆ ਨਹੀਂ ਵੀ ਅਸੀਂ ਤਾਂ ਮੈਂ ਤਾਂ ਹਰੇਕ ਨੂੰ ਇਹ ਗੱਲਬਾਤ ਕਹਿਣਾ ਵੀ ਮੈਂ ਕੁਝ ਕੁ ਪਰਿਵਾਰਾਂ ਨੇ ਤੇ ਕੁਝ ਕੁ ਆਪਦੇ ਸਰਕਲ ਦੇ ਸਿੰਘਾਂ ਨੇ ਗੱਲਬਾਤ ਕੀਤੀ ਸੀ ਬਾਬਾ ਜੀ ਵੀ ਹੁਣ ਆਪਾਂ ਇਹਨਾਂ ਦਾ ਕਲੀਅਰ ਹੋ ਗਿਆ ਵੀ ਇਹਨਾਂ ਨੇ ਇਹ ਕਰਤੂਤਾ ਕੀਤੀਆਂ ਤੇ ਆਪਾਂ ਇਹ ਸੋਚ ਗਏ ਵੀ ਇਹਨਾਂ ਨੂੰ ਸਜ਼ਾ ਕੀ ਦੇਣੀ ਆ ਤੇ ਆਪਾਂ ਹੁਣ ਖੜਾ ਰਾਣੀ ਪਾਉਣਾਗਾ ਵੀ ਆਪਾਂ ਪੰਥ ਜੀ ਤੇ ਬਾਣੀ ਦੀ ਬੇਇੱਜ਼ਤੀ ਜੀ ਹੁੰਦੀ ਆ ਤੇ ਆਪਾਂ ਦੂਜੇ ਦਿਨ ਇਹ ਵੀਡੀਓ ਆਡੀਓ ਨਾ ਛੱਡਿਆ ਕਰਕੇ ਤੇ ਸਾਨੂੰ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਚਾਰ ਬੱਚਿਆਂ ਨੇ ਆਪਣੀਆਂ ਵੀਡੀਓ ਬਣਾ ਕੇ ਭੇਜਤੀਆਂ ਵੀ ਸਾਡੇ ਤਾਂ ਫਲਾਣੇ ਬਾਬੇ ਨੇ ਸਾਡੇ ਨਾਲ ਕੀਤਾ ਨਾਨਕਸਰ ਦੇ ਵਿੱਚ ਜਗਰਾਉਂ ਠਾਠ ਦੇ ਵਿੱਚ ਤੇ ਬਾਬਾ ਬਲਵੀਰ ਸਿੰਘ ਜੀ ਛੋਟਾ ਸਤਕਾਰ ਆ ਤੁਸੀਂ ਫਰਲਾ ਛੱਡਿਆ ਸਿੰਘ ਆ ਤੁਸੀਂ ਬਾਣਾ ਪਾਇਆ ਵਿਆ ਬੱਬੇ ਜਿਹੜੇ ਉੱਥੇ ਬੱਚਿਆਂ ਦੇ ਨਾਲ ਹੋ ਗਈ ਗੱਲਬਾਤ ਜਾਂ ਚਰਨ ਘਾਟ ਵਾਲੇ ਡੇਰੇ 'ਚ ਹੋ ਗਈ ਉਹਦਾ ਤੁਸੀਂ ਜ਼ਿਕਰ ਨਹੀਂ ਕੀਤਾ ਤੁਸੀਂ ਇੱਥੇ ਮਾੜਾ ਮੋਟਾ ਇਹਨਾਂ ਨੂੰ ਵੀ ਤਾਂ ਕੋਸ ਦੇ ਵੀ ਆ ਕੀ ਹੋ ਗਿਆ ਏਦਾਂ ਗੱਲਾਂ ਬਾਤਾਂ ਨਹੀਂ ਕਰੀਦੇ ਆਂ ਦੀਆਂ ਜੇ ਨੈਗ ਸਿੰਘ ਤੇ ਨਿੰਗਾ ਸਿੰਘ ਨਾਲ ਗੱਲਬਾਤ ਕਰਨੀ ਚਾਹੀਦੀ ਆ ਤੇ ਕਰੋ ਤੇ ਆਪਾਂ ਤਾਂ ਕਰਾਂਗੇ ਕੀਤੀ ਆ ਪਹਿਲਾਂ ਕੀ ਕੀਤੀ ਸੀ ਜਿੰਨਾ ਚਿਰ ਸਾਹ ਚੱਲਦੇ ਕਰਾਂਗੇ ਮੈਂ ਪਹਿਲੋ ਵੀ ਕਿਹਾ ਸੀ ਪੁਲਿਸ ਮੇਰੇ ਤੇ ਕਾਰਵਾਈ ਕਰੇ ਮੈਂ ਇਹਨਾਂ ਤੇ ਦੋਸ਼ ਲਾਏ ਆ ਦੋਸ਼ ਜਿਹੜੇ ਖਵਾਰਾ ਚ ਆਇਆ ਉਹੋ ਸੰਗਤ ਮੂਰੇ ਰੱਖੇ ਆ ਲੋਕਾਂ ਨੇ ਜਿਹੜੀਆਂ ਗੱਲਬਾਤ ਸਾਡੇ ਬੀਤੀਆਂ ਦੱਸੀਆਂ ਉਹ ਮੈਂ ਸੰਗਤ ਦੇ ਸਾਹਮਣੇ ਰੱਖਾਂਗਾ ਵੀ ਆਹ ਕੁਝ ਹੁੰਦਾ ਤੇ ਇਹ ਮੇਰੇ ਤੇ ਜੇ ਇਸ ਪ੍ਰਤੀ ਕੋਈ ਐਫ ਆਈ ਆਰ ਹੁੰਦੀ ਹੈ ਤੇ ਹੋ ਜੇ ਕੋਈ ਚੱਕਰ ਨਹੀਂ ਜਿੱਥੇ ਦੂਜੇ ਪਾਸੇ ਮੈਂ ਇਹ ਵੀ ਭਗਤ ਲੂੰਗਾ ਪੁਲਿਸ ਮੈਨੂੰ ਸੱਦੂਗੀ ਮੈਂ ਜਾਊਗਾ ਮੈਂ ਬਾਹਰ ਅੰਦਰ ਹੀ ਰਹਿਣਾ ਵਾ ਮੈਂ ਘਰੇ ਤੱਕ ਗਿਆ ਹੀ ਨਹੀਂ ਮੈਨੂੰ ਤਾਂ 3-4 ਮਹੀਨੇ ਹੋ ਗਏ ਮੈਂ ਜਾਂਦਾ ਨਹੀਂ ਘਰ ਦੇ ਨਾਲ ਤਾਂ ਪਹਿਲਾਂ ਵੀ ਹੈ ਨਹੀਂ ਠੀਕ ਆ ਤੇ ਜੇ ਤੁਸੀਂ ਕਹੋਗੇ ਵੀ ਇਸ ਗੱਲ ਨੂੰ ਵਧਾਉਣਾ ਵਾ ਤੇ ਫੇਰ ਭਾਈ ਇਹਨਾਂ ਦੇ ਹੱਥ ਦੇਗਾ ਇੱਚਾ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਮੈਂ ਤਾਂ ਹੈਰਾਨ ਇਸ ਗੱਲ ਤੇ ਓਏ ਜਨਾਂ ਨੇ ਗੁਰਨਾਨਕ ਦੇਵ ਮਹਾਰਾਜ ਦੀਆਂ ਇੰਨੀਆਂ ਬੇਇੱਜ਼ਤੀਆਂ ਹੋਈਆਂ ਕਰੋ ਗਰਾਸ ਹੈ ਮਹਾਰਾਜ ਦੀਆਂ ਇੰਨੀਆਂ ਬੇਇੱਜ਼ਤੀਆਂ ਹੋਈਆਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਇੰਨਾ ਕੁਝ ਬੋਲ ਦਿੱਤਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਿੰਨੀਆਂ ਮਾਵਾਂ ਦੇ ਪੁੱਤ ਕਿੰਨੀਆਂ ਧੀਆਂ ਦੇ ਸੁਹਾਗ ਉੱਜੜ ਗਏ ਨਸ਼ੇ ਦੇ ਨਾਲ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਾਲੇ ਪਾਣੀਆ ਦੇ ਨਾਲ ਓਏ ਸਾਰੇ ਪੰਜਾਬ ਨੂੰ ਕੈਂਸਰ ਹੋਣ ਲੱਗਾ ਵਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆਗਾ ਤੇ ਜੇ ਇੱਕ ਡੇਰੇ ਦੀ ਸਚਾਈ ਬਾਹਰ ਆ ਗਈ ਤੇ ਸਾਰੇ ਸਮਾਜ ਇਕੱਠਾ ਕਰਕੇ ਮਹਿਰੋ ਵਾਲੇ ਨੂੰ ਅਕੇ ਲਾ ਕੇ ਲਵਾ ਕੇ ਲਿਆਉਣੀ ਖਾੜਾ ਜੀ ਦਾ ਵਾੜਾ ਨਹੀਂ ਹੈਗਾ ਮਹਿਰੋ ਵਾਲੇ ਨੂੰ ਫੜ ਕੇ ਲਿਆਉਣਾ ਬਾਬਾ ਬਲੀ ਸਿੰਘ ਜੀ ਇਹ ਤਾਂ ਤੁਸੀਂ ਇੱਥੋਂ ਆਪਦੇ ਸਿੰਘਾਂ ਸੰਗਾਂ ਨੂੰ ਕਹੋ ਮਾੜੀ ਮੋਟੀ ਗੱਲਬਾਤ ਕਰਨ ਮੇਰੇ ਨਾਲ ਚੜ ਕੇ ਆਉਣਾ ਮੇਰੇ ਤੇ ਉਹਨਾਂ ਨੂੰ ਦੋ ਥਿਆਰ ਬਥੇਰੇ ਆ ਤੁਹਾਡੇ ਕੋਲ ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਉਧਰੋਂ ਕੀ ਚੱਲਦਾ ਇਸ ਕਰਕੇ ਸੰਗਤ ਜੀ ਸੰਗਤ ਮੈਨੂੰ ਕਵੇ ਜੁੱਤੀਆਂ ਝਾੜ ਤੇ ਮੈਂ ਜੁੱਤੀਆਂ ਝਾੜੂਗਾ ਸੰਗਤ ਦਾ ਸੰਗਤ ਕਦੇ ਸਾਡੇ ਮੂਰੇ ਝੌਕ ਇਹ ਮਹਿਰੋ ਵਾਲਿਆ ਤੂੰ ਗਲਤ ਹੈ ਤੇ ਮੈਂ ਸੰਗਤ ਤੋਂ ਮਾਫੀ ਮੰਗੂਗਾ ਤੇ ਜਉਂਦੇ ਜੀ ਮੇਰੇ ਤੇ ਚਟਕ ਪੜ ਗਏ ਤੇ ਜਾਂ ਇਸ ਸਟੇਜ ਤੇ ਬੈਠੇ ਸਾਹਦ ਕਹਿ ਦੇਣਗੇ ਕਿ ਮਹਿਰੋ ਵਾਲੇ ਦਾ ਪੋਟਾ ਪੋਟਾ ਅਸੀਂ ਵੜਦਿਆਂਗੇ ਤੇ ਮਹਿਰੋ ਵਾਲੇ ਤੋਂ ਮਾਫੀ ਮੰਗਾਵਾਂਗੇ ਇਹ ਤੁਸੀਂ ਸੁਪਨੇ ਚ ਗੱਲਾਂ ਬਾਤਾਂ ਆਖਦੇ ਹੋ ਸੁੱਤੇ ਪਿਆਣੇ ਸਟੇਜਾਂ ਦੇ ਉੱਤੇ ਮਹਿਰੋ ਵਾਲਾ ਕੋਈ ਐਹੋ ਜੀ ਸ਼ੈ ਨਹੀਂ ਹੈ ਜਿੱਦੋਂ ਤੁਸੀਂ ਇਸ ਸਟੇਜ ਤੇ ਬਹਿ ਕੇ ਖੜ ਕੇ ਕੋ ਮਾਫੀ ਮੂੰਹ ਹੀ ਮੰਗਵਾ ਲੋਂਗੇ ਰੱਬੀ ਰੱਖਾ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ